ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ। ਇਹ ਇੱਕ ਸਪੈਸ਼ਲ ਵੀਡੀਓ ਹੈ ਮੌਸਮ ਨਾਰਮਲ ਦਿਨਾਂ ਦੀ ਜਾਣਕਾਰੀ ਤੋਂ ਹਟ ਕੇ। ਜਿਵੇਂ ਅਸੀਂ ਨਾਰਮਲ ਦਿਨਾਂ ਦੀ ਜਾਣਕਾਰੀ ਲੈ ਕੇ ਆਉਂਦੇ ਹਾਂ, ਉਸ ਤੋਂ ਇਲਾਵਾ ਇੱਕ ਇਹ ਮੌਨਸੂਨ ਦੀ ਸਪੈਸ਼ਲ ਬੁਲੇਟਿਨ ਲੈ ਕੇ ਹਾਜ਼ਰ ਹੋਏ ਹਾਂ, ਕਿ ਬਹੁਤ ਦਰਸ਼ਕ ਵੀਰਾਂ ਦੇ ਸਵਾਲ ਆ ਰਹੇ ਸੀ ਲਗਾਤਾਰ, ਪੰਜਾਬ, ਹਰਿਆਣਾ, ਉੱਤਰੀ ਭਾਰਤ ਵਿੱਚ ਕਦੋਂ ਮੌਨਸੂਨ ਦਸਤਕ ਦੇਵੇਗਾ, ਕੀ ਹਾਲਾਤ ਬਣਨਗੇ, ਕਿਸ ਤਰੀਕ ਤੱਕ ਉਮੀਦ ਕੀਤੀ ਜਾ ਸਕਦੀ ਹੈ ਮੌਨਸੂਨ ਦੀ। ਸਾਰੇ ਡਾਊਟ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਮੌਸਮ ਵਿਭਾਗ ਵੱਲੋਂ ਜਾਰੀ ਤਾਜ਼ਾ ਜਿਹੜੀ ਜਾਣਕਾਰੀ ਹੈ ਅੱਜ 9 ਤਰੀਕ ਜੂਨ ਮਹੀਨਾ 2024 ਦੀ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗੇਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਬਾਕੀ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤੇ ਤੁਹਾਡੇ ਏਰੀਆ ਦੇ ਵਿੱਚ ਕਿਵੇਂ ਦਾ ਮੌਸਮ ਬਣਿਆ ਹੋਇਆ ਜ਼ਰੂਰ ਮੈਂਸ਼ਨ ਕਰਿਓ ਜੀ। ਤਾਜ਼ਾ ਜਿਹੜੀ ਇਹ ਇਮੇਜ ਸੈਟਲਾਈਟ ਦੀ ਨਹੀਂ ਕਹਿ ਸਕਦੇ ਆਪਾਂ, ਪਰ ਇਹ ਇੱਕ ਸਟਰਕਚਰ ਹੁੰਦਾ ਹੈ ਜੀ ਮੌਨਸੂਨ ਦਾ, ਕਿ ਜਿਹੜਾ ਮੌਨਸੂਨ ਦੀ ਵੇਵ ਹੈ ਉਹ ਇੰਡੀਆ ਦੇ ਵਿੱਚ ਜਦੋਂ ਐਂਟਰ ਕਰਦੀ ਹੈ, ਇਸ ਤਰੀਕੇ ਦੇ ਵਿੱਚ ਉਹ ਐਂਟਰ ਕਰਦੀ ਹੈ। ਮਤਲਬ ਆਹ ਏਰੀਆ ਪਹਿਲਾਂ ਪ੍ਰਭਾਵਿਤ ਹੁੰਦਾ ਹੈ ਜੋ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ ਹੈ, ਤੇ ਬਾਕੀ ਏਰੀਆ ਬਾਅਦ ਵਿੱਚ ਪ੍ਰਭਾਵਿਤ ਹੁੰਦਾ ਹੈ। ਇਸ ਟਾਈਮ ਅਗਰ ਗੱਲ ਕਰੀਏ ਤਾਂ ਜਿਹੜੀ ਨੀਲੀਆਂ ਰੇਖਾਵਾਂ ਨੇ, ਇਹ ਹੈ ਜੀ ਐਕਚੁਅਲ ਡੇਟ, ਠੀਕ ਹੈ ਜੀ। ਤੇ ਜਿਹੜੀ ਲਾਲ ਰੇਖਾਵਾਂ ਨੇ ਉਹ ਹੈਗੇ ਜੀ ਜਿਹੜੀ ਨਾਰਮਲ ਦਿਨਾਂ ਦੇ ਵਿੱਚ ਜਦੋਂ ਨਾਰਮਲ ਮੌਨਸੂਨ ਆਉਂਦਾ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਆਉਂਦਾ ਹੈ। ਤੇ ਇਸ ਟਾਈਮ ਜਿਹੜਾ ਮੌਨਸੂਨ ਹੋ ਕੇ ਜ਼ੂਮ ਕਰਕੇ ਦਿਖਾਵਾਂ ਮੈਂ, ਤਾਂ ਅਗਰ ਐਕਚੁਅਲ ਦੀ ਗੱਲ ਕਰੀਏ ਤਾਂ ਇਸ ਏਰੀਆ ਦੇ ਵਿੱਚ ਪਹਿਲਾਂ ਮੌਨਸੂਨ ਜਿਹੜਾ ਪਹੁੰਚਦਾ ਸੀ ਉਹ 10 ਜੂਨ ਨੂੰ ਪਹੁੰਚਦਾ ਸੀ, ਠੀਕ ਹੈ, ਤੇ ਇਹਨਾਂ ਏਰੀਆ ਦੇ ਵਿੱਚ 15 ਜੂਨ ਨੂੰ। ਪਰ ਹੁਣ ਕੀ ਹੋ ਚੁੱਕਿਆ ਹੈ, ਹੁਣ ਜਿਹੜਾ ਮੌਨਸੂਨ ਹੈ ਇਸ ਏਰੀਆ ਦੇ ਵਿੱਚ 9 ਜੂਨ ਨੂੰ ਹੀ ਪਹੁੰਚ ਚੁੱਕਿਆ ਜੀ, ਕਿਉਂਕਿ ਇਹ ਰੈੱਡ ਲਾਈਨ ਨੂੰ ਡਿਫਾਈਨ ਕਰਦੇ ਨੇ ਜਿਹੜੀ ਜਗ੍ਹਾਵਾਂ, ਇਹ ਆਹ ਰੈੱਡ ਲਾਈਨ ਤੇ ਆਹ ਰੈੱਡ ਲਾਈਨ, ਇਹਨਾਂ ਨੂੰ ਮੌਨਸੂਨ ਜਿਹੜਾ 15 ਜੂਨ, 10 ਜੂਨ ਨੂੰ ਪਹੁੰਚਦਾ ਸੀ, ਉਹ ਹੁਣ 9 ਜੂਨ ਨੂੰ ਪਹੁੰਚ ਚੁੱਕਿਆ, ਯਾਨੀ ਕਿ ਆਪਣੇ ਦਿਨਾਂ ਤੋਂ 1 ਤੋਂ 2 ਦਿਨ ਐਡਵਾਂਸ ਮੌਨਸੂਨ ਫਿਲਹਾਲ ਚੱਲ ਰਿਹਾ ਹੈ। ਅਗਰ ਇਸ ਦੀ ਗੱਲ ਕਰੀਏ ਤਾਂ ਫਿਲਹਾਲ ਆਹ ਕੋਸਟਲ ਲਾਈਨ ਹਜੇ ਬਹੁਤ ਪਿੱਛੇ ਹੈ ਇਸ ਤੋਂ ਮੌਨਸੂਨ। ਫਿਲਹਾਲ ਅਗਰ ਗੱਲ ਕਰੀਏ ਤਾਂ ਜਿਹੜੀ 10 ਤਰੀਕ ਨੂੰ ਮੌਨਸੂਨ ਪਹੁੰਚ, 10 ਜੂਨ ਨੂੰ ਜੋ ਪਹੁੰਚਣਾ ਹੁੰਦਾ ਹੈ, ਉਹ 9 ਜੂਨ ਨੂੰ ਮੌਨਸੂਨ ਫਿਲਹਾਲ ਇੱਥੇ ਪਹੁੰਚ ਚੁੱਕਿਆ ਹੈ। ਤੇ ਉਮੀਦ ਕਰਦੇ ਹਾਂ ਕਿ ਇਹ ਮੌਨਸੂਨ ਦੀ ਸਪੀਡ ਜਿਹੜੀ ਬੜੀ ਸੋਹਣੀ ਵਧੀਆ ਬਣੀ ਹੋਈ ਹੈ, ਉਹ ਇਸੇ ਤਰੀਕੇ ਨਾਲ ਬਣੀ ਰਹੇ। ਪਰ ਅਗਰ ਗੱਲ ਕਰੀਏ ਆਪਾਂ ਦੂਜੇ ਪਾਸੇ ਨਾਰਥ ਈਸਟ ਦੀ, ਤਾਂ ਇਸ ਈਸਟਰਨ ਸਾਈਡ ਤੁਸੀਂ ਦੇਖੋਗੇ ਤਾਂ ਫਿਲਹਾਲ ਜਿਹੜੀ ਸਪੀਡ ਹੈ ਉਹ ਇੱਕ ਜਗ੍ਹਾ ਖੜ੍ਹੀ ਹੋਈ ਹੈ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸਪੀਡ ਮੌਨਸੂਨ ਦੀ ਹੁੰਦੀ ਹੈ ਜੀ, ਉਹ 30 ਮਈ ਨੂੰ ਮੌਨਸੂਨ ਪਹੁੰਚ ਗਿਆ ਸੀ, ਜਦ ਕਿ ਇੱਥੇ 5 ਜੂਨ ਦੇ ਨੇੜੇ ਤੇੜੇ ਮੌਨਸੂਨ ਪਹੁੰਚਦਾ ਹੈ। ਇੱਥੇ ਸਪੀਡ ਕਾਫੀ ਵਧੀਆ ਤਰੀਕੇ ਨਾਲ ਚੱਲ ਰਹੀ ਸੀ, ਪਰ ਫਿਲਹਾਲ ਇਹ ਸਪੀਡ ਜਿਹੜੀ ਇੱਥੇ ਹੈ ਕੰਟਰੋਲ ਦੇ ਵਿੱਚ ਹੈ, ਕੋਈ ਬਹੁਤ ਜ਼ਿਆਦਾ ਇਹਦੇ ਵਿੱਚ ਫਰਕ ਫਿਲਹਾਲ ਦਿਖਾਈ ਨਹੀਂ ਦਿੱਤਾ। 1 ਜੂਨ ਨੂੰ ਜਿਹੜਾ ਪਹੁੰਚਦਾ ਸੀ, 29 ਜੂਨ ਦੇ ਨੇੜੇ, 29 ਮਈ ਨੂੰ ਪਹੁੰਚ ਚੁੱਕਿਆ ਸੀ ਇੱਥੇ ਮੌਨਸੂਨ। ਬਾਕੀ ਇੱਧਰ ਸਪੀਡ ਠੀਕ ਹੈ ਤੇ ਇੱਧਰ ਜਿਹੜੀ ਸਪੀਡ ਹੈ ਉਹ ਇੱਕ ਦਿਨ ਪਹਿਲਾਂ ਆ ਚੁੱਕੀ ਹੈ। ਜਿਹੜੀ ਨਾਰਮਲ ਦਿਨਾਂ ਦੀ ਗੱਲ ਕਰੀਏ ਤਾਂ ਨਾਰਮਲ ਦਿਨ ਜਿਹੜੇ ਪੰਜਾਬ ਦੇ ਵਿੱਚ ਐਂਟਰ ਕਰਦੇ ਨੇ ਉਹ 30 ਜੂਨ ਨੂੰ ਸੀ। ਉਹ 30 ਜੂਨ ਜਿਹੜੀ ਇੱਕ ਪੀਕ ਪੁਆਇੰਟ ਹੁੰਦਾ ਉਹ ਦੱਸ ਰਿਹਾ ਤੁਹਾਨੂੰ।
ਵੀ ਹਾਂ, ਜਦੋਂ ਕਹਿ ਦਈਏ ਵੀ 100% ਕਹਿ ਦਈਏ ਵੀ monsoon ਸ਼ੁਰੂ ਹੋ ਚੁੱਕਿਆ। ਜਿਵੇਂ ਕਿ ਹੁਣ ਮਹਾਰਾਸ਼ਟਰ, ਪੂਣੇ ਦੇ ਵਿੱਚ ਇਸ ਟਾਈਮ ਪੀਕ ਪੁਆਇੰਟ ਦੇ ਉੱਪਰ monsoon ਪਹੁੰਚ ਚੁੱਕਿਆ ਹੈ। ਨਾਲ ਦੀ ਨਾਲ ਆਂਧਰਾ, ਤਾਮਿਲਨਾਡੂ, ਇਹਨਾਂ ਸਟੇਟਾਂ ਨੂੰ ਪਾਰ ਕਰ ਚੁੱਕਿਆ ਹੈ। ਤੇ ਅਗਰ ਗੱਲ ਕਰ ਲਈਏ ਹੁਣ ਪੰਜਾਬ ਦੀ, ਤਾਂ ਜਿਹੜੀ ਇਹ ਰੇਖਾ ਲੰਘਦੀ ਹੋਈ ਦਿਖਾਈ ਦੇ ਰਹੀ ਹੈ ਤੁਹਾਨੂੰ, ਤਾਂ ਇਹ ਰੇਖਾ ਜਿਹੜੀ ਹੈ ਇਹ ਡਿਫਾਈਨ ਕਰਦੀ ਹੈ ਵੀ 30 ਜੂਨ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ monsoon ਐਂਟਰ ਕਰਦਾ ਹੈ। ਨਾਰਮਲ ਦਿਨਾਂ ਦੇ ਵਿੱਚ ਹੁੰਦਾ ਇਸੇ ਤਰੀਕੇ ਨਾਲ। ਤੁਹਾਨੂੰ ਅਸੀਂ ਪਿਛਲੇ ਵੀਡੀਓ ਵਿੱਚ ਦੱਸਿਆ ਸੀ ਕਿ 29, ਸੌਰੀ, 19 ਤੋਂ ਲੈ ਕੇ 21 ਦੇ ਵਿੱਚ monsoon ਐਂਟਰ ਕਰੇਗਾ। ਉਹ monsoon ਦੇ ਐਂਟਰ ਕਰਨ ਦਾ ਮਤਲਬ ਇਹ ਹੁੰਦਾ ਕਿ ਉਸ ਤੋਂ ਪਹਿਲਾਂ ਜਿਹੜੀਆਂ ਹਵਾਵਾਂ ਸ਼ੁਰੂ ਹੁੰਦੀਆਂ ਨੇ, ਇੱਕ ਪ੍ਰੀ monsoon ਮੌਸਮ ਬਣਦਾ ਹੈ, ਜਿਹਦੇ ਨਾਲ ਬੱਦਲਵਾਈ ਅਚਾਨਕ ਬਦਲ ਦਿੰਦੀ ਹੈ, ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਕਾਲੇ ਬੱਦਲ ਹਵਾ ਦੇ ਨਾਲ ਅੱਗੇ ਪਿੱਛੇ ਹੁੰਦੇ ਦਿਖਾਈ ਦਿੰਦੇ ਨੇ। ਉਹ ਜਿਹੜੇ monsoon ਹੁੰਦੇ ਨੇ, ਉਹ ਪ੍ਰੀ monsoon ਹੁੰਦੇ ਨੇ। ਉਹਨਾਂ ਦੀ ਜਿਹੜੀ ਆਵਾਜਾਈ ਉਹ 19 ਤਰੀਕ ਤੋਂ, 19 ਜੂਨ ਤੋਂ ਪੰਜਾਬ ਦੇ ਨੇੜੇ ਤੇੜੇ ਦੇ ਸੂਬਿਆਂ ਵਿੱਚ ਦੇਖਣੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਕਿ ਹਲਕੇ ਫੁਲਕੇ ਮੀਂਹ, 1 ਘੰਟੇ ਦਾ, ਅੱਧੇ ਘੰਟੇ ਦਾ ਛਰਾਟੇਦਾਰ ਮੀਂਹ, ਗਰਜ ਵਰਗੇ ਮਾਹੌਲ, ਉਹ 29, ਸੌਰੀ, 19 ਜੂਨ ਤੋਂ ਬਣਨੇ ਹੋਣੇ ਸ਼ੁਰੂ ਹੋ ਜਾਣਗੇ ਤੇ 29 ਜੂਨ ਤੱਕ ਬਰਕਰਾਰ ਰਹਿਣਗੇ। 29 ਜੂਨ ਤੋਂ ਲੈ ਕੇ 1 ਜੁਲਾਈ, ਇਹਦੇ ਵਿੱਚ ਪੀਕ ਪੁਆਇੰਟ ਹੈ ਜਿਹੜਾ ਆਪਣਾ, ਉਹ ਦੱਸਿਆ ਗਿਆ ਹੈ ਜੀ monsoon ਦੇ ਪੂਰੇ ਬਰਸਾਤਾਂ ਹੋਣ ਦਾ ਪੰਜਾਬ ਦੇ ਵਿੱਚ। ਅਗਰ ਅਸੀਂ ਓਵਰਆਲ ਗੱਲ ਕਰੀਏ ਤਾਂ ਜਿਹੜੀ ਇੱਕ ਪੀਕ ਪੁਆਇੰਟ ਦੱਸਿਆ ਜਾਂਦਾ ਵੀ ਇਸ ਦਿਨ ਤੋਂ ਲਗਾਤਾਰ ਮੀਂਹ ਸ਼ੁਰੂ ਹੋ ਜਾਣਗੇ ਜੀ, ਉਹ ਹੈ ਜੀ ਆਪਣਾ 29 ਮਈ ਤੋਂ, 29 ਜੂਨ ਤੋਂ ਲੈ ਕੇ 1 ਜੁਲਾਈ 2024 ਦਾ। ਤੇ ਜਿਹੜਾ monsoon ਸ਼ੁਰੂ ਹੋਣ ਦੀ ਉਮੀਦ ਹੈ, ਇਹਦੇ ਵਿੱਚ ਪ੍ਰੀ monsoon ਹਵਾਵਾਂ ਇਨਕਲੂਡ ਹੁੰਦੀਆਂ ਨੇ, ਇੱਕ ਇੱਕ ਘੰਟੇ, 2-2 ਘੰਟੇ ਦੇ ਸਪੈਲ ਇਨਕਲੂਡ ਹੁੰਦੇ ਨੇ ਮੀਂਹ ਦੇ, ਗਰਜ ਚਮਕ ਵਰਗੇ ਹਾਲਾਤ ਹੁੰਦੇ ਨੇ, ਉਹ ਪੰਜਾਬ ਹਰਿਆਣਾ ਦੇ ਵਿੱਚ 19 ਜੂਨ ਤੋਂ ਲੈ ਕੇ 21 ਜੂਨ ਦੇ ਵਿਚਕਾਰ ਉਹ ਆਪਣਾ ਕਾਰਵਾਈ ਪਾਉਂਦੇ ਹੋਏ ਸ਼ੁਰੂ ਆਪਣਾ ਕੰਮ ਕਰ ਦੇਣਗੇ। ਤੇ ਇਹ ਜਿਹੜੀ ਜਾਣਕਾਰੀ ਹੈ, ਇਹ ਫਿਲਹਾਲ ਅੱਜ 9 ਜੂਨ ਦੀ ਹੈ। ਬਾਕੀ ਇਸ ਦਾ ਜਿਹੜੀ ਪਿਕਚਰ ਕਲੀਅਰ ਹੋਵੇਗੀ, ਉਹ 15 ਤਰੀਕ ਦੇ ਨੇੜੇ ਤੇੜੇ ਜਾ ਕੇ ਕਲੀਅਰ ਹੋਵੇਗੀ, ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, monsoon ਦੀ ਸਪੀਡ ਕਿਵੇਂ ਦੀ ਹੈ, ਕੋਈ ਘੱਟ ਸਪੀਡ ਦੇ ਵਿੱਚ ਕਮੀ ਆਈ ਹੈ ਜਾਂ ਸਪੀਡ ਦੇ ਵਿੱਚ ਵਾਧਾ ਹੋਇਆ ਹੈ। ਉਹਦੇ ਨਾਲ ਇੱਕ ਦਿਨ ਅੱਗੇ ਪਿੱਛੇ ਹੋਣ ਦੀ ਉਮੀਦ ਦੱਸੀ ਜਾਂਦੀ ਹੈ। ਤਾਂ ਹੀ ਅਸੀਂ ਤੁਹਾਨੂੰ 19 ਤੋਂ ਲੈ ਕੇ 21 ਦਿਨ, 21 ਜੂਨ ਦੇ ਤਰੀਕ ਦੇ ਰਹੇ ਹਾਂ। ਤੇ ਕਿਉਂਕਿ ਇਹਦੇ ਵਿੱਚ 1 ਤੋਂ 2 ਦਿਨ ਦੀ ਵੇਰੀਏਸ਼ਨ ਆ ਜਾਂਦੀ ਹੈ ਹਵਾ ਦੀ ਸਪੀਡ ਨਾਲ, ਮੌਸਮ ਦੀ। ਕਈ ਵਾਰੀ ਕਿਸੇ ਇਲਾਕੇ ਦੇ ਵਿੱਚ ਦਬਾਅ ਵਾਲਾ ਖੇਤਰ ਬਣ ਗਿਆ, ਕਿਸੇ ਵੱਲ ਜ਼ਿਆਦਾ ਦਬਾਅ ਵਾਲਾ ਖੇਤਰ ਬਣ ਗਿਆ, ਉਹਦੇ ਨਾਲ ਵੀ ਮੌਸਮ ਅੱਗੇ ਪਿੱਛੇ ਹੋ ਜਾਂਦੇ ਨੇ। ਇਹ ਇੱਕ ਨਾਰਮਲ ਗਤੀਵਿਧੀ monsoon ਦੇ ਵਿੱਚ ਪ੍ਰੀ monsoon ਹਵਾਵਾਂ ਦੇ ਨਾਲ ਚੱਲਦੀ ਰਹਿੰਦੀ ਹੈ। ਸੋ ਇਹ ਸੀ ਜਾਣਕਾਰੀ ਮੌਸਮ monsoon ਦੀ ਕਿ monsoon ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਵਿੱਚ ਕਦੋਂ ਐਂਟਰ ਕਰੇਗਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ, ਤੁਹਾਡੀ ਨੌਲੇਜਫੁੱਲ ਲੱਗੀ ਹੋਵੇਗੀ। ਤੇ ਤੁਸੀਂ ਸਾਡਾ ਚੈਨਲ Weather Updates Today ਜਰੂਰ ਸਬਸਕ੍ਰਾਈਬ ਕਰੋਗੇ। ਤੇ ਬਾਕੀ ਮੌਸਮ ਦੀ ਜਾਣਕਾਰੀਆਂ ਜਿਹੜੀ ਲਗਾਤਾਰ ਅਸੀਂ ਪਾਉਂਦੇ ਰਹਿੰਦੇ ਹਾਂ ਸਵੇਰੇ, ਦੁਪਹਿਰ ਤੇ ਸ਼ਾਮ ਨੂੰ, ਅਤੇ ਬਾਕੀ ਡੇਲੀ ਦੀ ਜਾਂ ਹਫ਼ਤੇ ਦੀ ਜਾਂ ਮਹੀਨੇ ਵਾਈਜ਼ ਜਾਂ ਅੱਧੇ ਮਹੀਨੇ ਦੀ ਜੋ ਵੀ ਜਾਣਕਾਰੀ ਹੁੰਦੀ ਸੀ ਲਗਾਤਾਰ ਪਾਉਂਦੇ ਰਹਿੰਦੇ ਹਾਂ ਇਸ ਚੈਨਲ ਤੇ। ਤੇ ਅਜਿਹੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ। ਉੱਥੇ ਕਰੰਟ ਮੌਸਮ ਕਿਵੇਂ ਦਾ ਚੱਲ ਰਿਹਾ ਹੈ, ਜਰੂਰ ਲਿਖਿਓ। ਬਾਕੀ ਬਣੇ ਰਹੋ ਚੈਨਲ Weather Updates Today ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।